ਤੇ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਵਾਂਗੇ ਕਾਟਨ ਦੀਆਂ ਅਸੀਂ ਤੁਹਾਡੇ ਵਾਸਤੇ। ਬਣ ਰਹੇ ਨੇ ਸੂਟ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਹੈ, ਆ ਦੇਖੋ, ਠੀਕ ਹੈ। ਹੈਵੀ ਘੇਰਾ, ਫਰੰਟ ਜਿਹੜੀ ਹੈ ਏਦਾਂ ਔਰ ਘੇਰੇ ਉੱਪਰ ਏਦਾਂ ਬਾਰਡਰ ਹੈ, ਬਾਟਮ ਦੇ ਉੱਪਰ ਐਮਬ੍ਰੋਇਡਰੀ ਹੈ।
ਪੂਰਾ ਥੱਲੇ।
ਜਾਇਓ ਦੇਖਿਓ, ਤਾਂ ਹੀ ਦਿਖਣਾ ਹੈ, ਤਾਂ ਹੀ ਤੁਹਾਨੂੰ ਸਾਡੇ ਅਪਡੇਟਸ ਆਉਣੇ ਆ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜੀ।
ਕਿੱਦਾਂ ਹੋ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਸਭ ਨੂੰ ਠੀਕ ਠਾਕ ਹੀ ਰੱਖੇ ਜੀ। Welcome to our channel Bend The Trend Wid Style Boutique from Amritsar, Punjab, Majitha ਨਾਲ ਤੁਸੀਂ ਬਹੁਤ ਸਪੋਰਟ ਕਰ ਰਹੇ ਹੋ।
ਕਿਰਪਾ
ਅਗੇਨ ਵੀਡੀਓ ਇੱਦਾਂ ਹੀ ਸਟਾਰਟ ਕਰਨੀ ਹੈ ਆਪਾਂ ਤੁਹਾਡਾ ਧੰਨਵਾਦ ਕਰਕੇ, ਕਿਉਂਕਿ ਤੁਹਾਡਾ ਧੰਨਵਾਦ ਕਰ ਰਹੇ ਹਾਂ ਕਿਉਂ? ਕਿਉਂਕਿ ਵੀਡੀਓ ਤੁਹਾਡੇ ਲਈ ਹੈ ਨਾ, ਤੇ ਤੁਸੀਂ ਤੁਹਾਡਾ ਧੰਨਵਾਦ ਤਾਂ ਕਰ ਰਹੇ ਹਾਂ ਕਿਉਂਕਿ ਬੜਾ ਅੱਛਾ ਰਿਵਰਟ ਦੇ ਰਹੇ ਹੋ। ਠੀਕ ਹੈ ਜੀ। ਸੋ ਇੱਦਾਂ ਹੀ ਬਸ ਸਾਡੇ ਨਾਲ ਜੁੜੇ ਰਹੋ, ਸਾਨੂੰ ਸਪੋਰਟ ਕਰਦੇ ਰਹੋ ਜੀ। ਇੱਦਾਂ ਹੀ ਸਾਡੇ ਵਾਹਿਗੁਰੂ ਕਿਰਪਾ ਕਰੇ, ਬਸ ਆਪਾਂ ਇੱਕ ਦੂਜੇ ਨਾਲ ਇੱਦਾਂ ਹੀ ਤੁਹਾਨੂੰ ਸੋਹਣੇ ਸੋਹਣੇ ਸੂਟ ਬਣਾ ਕੇ ਦਿੰਦੇ ਰਹੀਏ ਤੇ ਤੁਸੀਂ ਸਾਡੇ ਤੋਂ ਸੂਟ ਲੈਂਦੇ ਰਹੋ ਤੇ ਅਸੀਂ ਤੁਹਾਨੂੰ ਕਹਿੰਦੇ ਰਹੀਏ ਜੀ ਹੈਪੀ ਸ਼ਾਪਿੰਗ ਵਿਦ ਅਸ। ਠੀਕ ਹੈ ਜੀ। ਅੱਜ ਹੈਗਾ ਸੇਲ ਦਾ ਥਰਡ ਡੇ, ਚੱਲੂਗੀ ਸੇਲ ਹਲੇ ਇੱਕ ਦੋ ਦਿਨ ਹੋਰ। ਠੀਕ ਹੈ। ਅੱਛਾ, ਇੱਕ ਇੱਕ ਦਿਨ ਦਾ ਗੈਪ ਪਾ ਕੇ ਅਸੀਂ ਵੀਡੀਓ ਬਣਾ ਰਹੇ ਕਿਉਂਕਿ ਕਸਟਮਰਸ ਨੂੰ ਨਾ ਮੈਸੇਜ ਕਰ ਦਿੰਦੇ ਨੇ ਵੀਡੀਓ ਨਹੀਂ ਆਈ, ਵੀਡੀਓ ਨਹੀਂ ਆਈ। ਥੋੜਾ ਜਿਹਾ ਦੱਸ ਦਈਏ ਕਿ ਇੱਕ ਇੱਕ ਦਿਨ ਦਾ ਗੈਪ ਕਰਕੇ ਫਿਰ ਕਰ ਰਹੇ ਹਾਂ। ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਸਿਲਕ ਦੀ ਕਲੈਕਸ਼ਨ ਦਿਖਾਉਣੀ ਹੈ ਤੇ I feel ਇੱਕੋ ਹੀ ਸੂਟ ਜਿਹੜਾ ਰਹਿ ਗਿਆ ਹੁਣ ਆਪਣਾ ਕੋਲ ਉਹਦਾ ਰਾਮਟੈਕਸ ਦਾ ਮੈਚਿੰਗ ਕੰਬੋ ਸੀਗਾ ਜਿਹੜਾ, ਉਹ ਸਭ ਤੋਂ ਪਹਿਲਾਂ ਉਹ ਦਿਖਾ ਦਿੰਨੇ ਆ। ਤੇ ਬਾਕੀ ਸਿਲਕ ਦੀ ਕਲੈਕਸ਼ਨ ਪਾਰਟੀ ਵੇਅਰ ਕਲੈਕਸ਼ਨ ਹੋਏਗੀ ਕਿਉਂਕਿ ਹੁਣ ਤੁਹਾਨੂੰ ਸਭ ਨੂੰ ਪਤਾ ਹੈ ਕਿ ਬਸ ਗਰਮੀਆਂ ਆਉਣ ਹੀ ਵਾਲੀਆਂ ਤੇ ਹੁਣ ਆਪਾਂ ਲੈ ਕੇ ਆਣੀ ਹੈ ਕਾਟਨ। ਕਾਟਨ ਤੋਂ ਪਹਿਲਾਂ I want ਕਿ ਅਸੀਂ ਚਾਹੁੰਦੇ ਕਿ ਆ ਕਲੀਅਰੈਂਸ ਦੇ ਵਿੱਚ ਜਿੱਦਾਂ ਅਸੀਂ ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾ ਰਹੇ ਹਾਂ ਜਿਹੜੇ ਸਾਡੇ ਬੜੇ ਕਹਿੰਦੇ ਨਾ ਗੁੱਡ ਵਾਲੇ ਪੀਸਿਸ ਵੀ ਨੇ ਜਿਹੜੇ ਹਨਾ, ਤੇ ਉਹ ਅਸੀਂ ਤੁਹਾਨੂੰ ਪਹਿਲਾਂ clerance sale ਦੇ ਵਿੱਚ ਦਿਖਾ ਦਈਏ ਤਾਂ ਕਿ ਤੁਸੀਂ ਫਾਇਦੇ ਦੇ ਵਿੱਚ ਉਹ ਸੂਟ ਸਾਡੇ ਕੋਲ ਚੱਕ ਲਓ ਤੇ ਫਿਰ ਅਸੀਂ ਜਲਦੀ ਜਲਦੀ ਬਸ ਰੀਸਟਾਕ ਕਰੀਏ ਵੈਰੀ ਗੁੱਡ ਗੁੱਡ ਕੰਬੀਨੇਸ਼ਨ ਨਾਲ ਤੇ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਵਾਂਗੇ ਕਾਟਨ ਦੀਆਂ ਅਸੀਂ ਤੁਹਾਡੇ ਵਾਸਤੇ। ਬਣ ਰਹੇ ਨੇ ਸੂਟ ਕਿਉਂਕਿ ਕਹਿੰਦੇ ਜਦੋਂ ਵਧੀਆ ਗੁੱਡ ਥਿੰਗਸ ਹਨਾ ਟੇਕ ਟਾਈਮ, ਵਧੀਆ ਚੀਜ਼ਾਂ ਬਣਨ ਵਾਸਤੇ ਟਾਈਮ ਚਾਹੀਦਾ ਤੇ ਉਹ ਅਸੀਂ ਸਟਾਰਟ ਕਰ ਚੁੱਕੇ ਹਾਂ ਜੀ, ਤਾਂ ਕਿ ਤੁਸੀਂ ਜਦੋਂ ਸਾਨੂੰ ਹੁਣ ਗਰਮੀਆਂ ਦੀ ਕਲੈਕਸ਼ਨ ਨਾਲ ਦੇਖੋ ਤੇ ਕਿਸੇ ਨਵੀਂ ਚੀਜ਼ਾਂ ਦੇ ਨਾਲ ਹੀ ਸਾਨੂੰ ਦੇਖੋ। ਠੀਕ ਹੈ ਜੀ। ਚਲੋ ਸਟਾਰਟ ਕਰਦੇ ਹਾਂ ਜ਼ਿਆਦਾ ਗੱਲਾਂ ਕੀਤੇ ਬਿਨਾਂ। ਇਹ ਸਾਡਾ ਪਹਿਲਾ ਸੂਟ ਆ, ਕਲਰ ਦੇਖੋ ਇਹਦਾ। ਔਰ ਜਿੱਦਾਂ ਸਾਡੇ ਨਾਲ ਬੜੇ ਨਵੇਂ ਨਵੇਂ ਸਬਸਕ੍ਰਾਈਬਰਸ ਵੀ ਹੁਣ ਜੁੜੇ ਨੇ ਜੀ, ਬਾਹਰ ਦੇ ਵੀ ਜੁੜੇ ਨੇ ਜੀ, ਜਿਹੜੇ ਸਾਨੂੰ ਬੜਾ ਪਸੰਦ ਕਰ ਰਹੇ ਨੇ ਸਾਡੇ ਸੂਟਸ ਨੂੰ। ਤੇ ਸਾਡੇ ਚੈਨਲ ਨੂੰ ਨਾ ਮੈਂ ਹਮੇਸ਼ਾ ਤਾਂ ਹੀ ਬੋਲਦੀ ਨਾ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਉਹਦੇ ਨਾਲ ਇੱਕ ਤੇ ਕੀ ਹੁੰਦਾ ਹੈ ਕਿ ਜਿਹੜੀਆਂ ਸਾਡੀਆਂ ਅਸੀਂ ਜਿੱਦਾਂ ਸ਼ਾਰਟਸ ਵੀ ਪਾਉਂਦੇ ਆ ਹਨਾ, ਕਈ ਵਾਰੀ ਸ਼ਾਰਟਸ ਦੇ ਵਿੱਚ ਹੀ ਅਸੀਂ ਲੈਸ ਕਰਕੇ ਆਫਰ ਪਾ ਦਈਦੀ ਹੈ ਜਾਂ ਸਾਡੀ ਕੋਈ ਨਵੀਂ ਚੀਜ਼ ਆਈ ਹੈ ਤੇ ਅਸੀਂ ਉਹ ਅਪਲੋਡ ਤੇ ਕਰਨੀ ਹੈ YouTube ਤੇ, ਤੇ ਅਗਰ ਸਾਨੂੰ ਸਬਸਕ੍ਰਾਈਬ ਕੀਤਾ ਹੋਏਗਾ ਤੁਸੀਂ ਤੇ ਉਹ ਤੁਹਾਨੂੰ ਨਾਲ ਹੀ ਨੋਟੀਫਿਕੇਸ਼ਨ ਆ ਜਾਏਗੀ। ਠੀਕ ਹੈ, ਤੇ ਤੁਸੀਂ ਮਿਸ ਨਹੀਂ ਕਰੋਗੇ ਫਿਰ। ਠੀਕ ਹੈ, ਆ ਦੇਖੋ ਇਹਦਾ ਬਾਰ ਹੀ ਬੜਾ ਵੱਡਾ ਹੈ, ਪਿਓਰ ਸਿਲਕ ਹੈ। ਠੀਕ ਹੈ ਜੀ, ਟਾਈ ਐਂਡ ਡਾਈ।
ਸੂਟ ਦਾ ਤੁਸੀਂ ਇਫੈਕਟ ਦੇਖੋ ਕਿੰਨਾ ਪਿਆਰਾ ਹੈ। ਆ ਦੇਖੋ, ਵੈਰੀ ਬਿਊਟੀਫੁਲ, ਠੀਕ ਹੈ। ਲਾਗਿਓਂ ਵੀ ਦਿਖਾਉਣੀ ਹੈ, ਦੂਰੋਂ ਦਿਖਾਉਣ ਦਾ ਇਹ ਮਕਸਦ ਹੈ ਕਿ ਲੈਂਥ ਵਾਈਜ਼ ਕੋਈ ਇਸ਼ੂ ਨਹੀਂ ਆਣਾ, ਲੰਬੇ ਤੋਂ ਲੰਬਾ ਬੰਦਾ ਵੀ ਇਹਨੂੰ ਵੇਅਰ ਕਰ ਸਕਦਾ ਹੈ। ਔਰ ਡਿਜ਼ਾਈਨਿੰਗ ਬਹੁਤ ਗੁੱਡ ਹੈ ਇਹਦੀ, ਲਾਗਿਓਂ ਦਿਖਾ ਰਹੀ ਹਾਂ ਤੁਹਾਨੂੰ ਹੁਣ, ਠੀਕ ਹੈ। ਆ ਦੇਖੋ, ਟਾਈ ਐਂਡ ਡਾਈ, ਠੀਕ ਹੈ। ਕੱਪੜਾ ਬਹੁਤ ਵਧੀਆ ਹੈ, ਆ ਦੇਖੋ, ਠੀਕ ਹੈ ਜੀ, ਟਾਈ ਐਂਡ ਡਾਈ। ਔਰ ਫਰੰਟ ਦੇ ਉੱਪਰ ਇਦਾਂ ਪੂਰੀਆਂ ਥੱਲੇ ਤੱਕ ਛੜੀਆਂ ਆ ਗਈਆਂ ਔਰ ਆਹ ਜਿਹੜੀ ਚੀਜ਼ ਹੈ ਨਾ, ਆਹ ਆਣੀ ਹੈ ਘੇਰੇ ਉੱਪਰ, ਠੀਕ ਹੈ ਜੀ। ਇੱਕ ਇੱਧਰ ਆ ਜਾਏਗਾ ਘੇਰੇ ਉੱਪਰ ਔਰ ਇੱਕ ਜਿਹੜਾ ਫਲਾਰ ਆ ਉਹ ਇੱਧਰ ਆ ਜਾਏਗਾ, ਠੀਕ ਹੈ ਜੀ। ਆ ਦੇਖੋ, ਆਰਾਮ ਨਾਲ ਘੇਰਾ ਬਣਨਾ ਹੈ, ਖੁੱਲਾ ਡੁੱਲਾ, ਠੀਕ ਹੈ। ਤੇ ਇਹ ਹੋ ਗਿਆ ਘੇਰਾ ਔਰ ਨਾ ਘੇਰੇ ਉੱਪਰ ਇਦਾਂ ਬਾਰਡਰ ਵੀ ਦਿੱਤਾ ਹੋਇਆ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਹੈ। ਆ ਦੇਖੋ, ਇਹ ਘੇਰੇ ਉੱਪਰ ਬਾਰਡਰ ਹੈ। ਮਲਟੀ ਕਲਰ ਜਿਹਾ ਸੂਟ ਹੈ with good tie and dye effect. ਤੇ ਇਹ ਆਣਾ ਜੇ ਇਹਦੀ ਬਾਂਹ ਹੈ, ਇਹ ਇਹਦੀ ਬਾਜੂ ਹੈ। ਪਾਕਿਸਤਾਨੀ ਸਟਾਈਲ ਦਾ ਸੂਟ ਬਣਨਾ ਹੈ ਬਹੁਤ ਸੋਹਣਾ। ਅਗਰ ਕਿਸੇ ਨੂੰ ਆ ਬਾਹਾਂ ਨਾ ਜਿਹੜੀਆਂ ਉਸੇ ਪਰਪਸ ਲਈ ਬਣਾਈ ਹੈ, ਕਿਉਂਕਿ ਅੱਜ ਕੱਲ ਨਾ ਉਹ ਚੱਲ ਬੜੇ ਰਹੇ ਨੇ ਪਾਕਿਸਤਾਨੀ ਸਟਾਈਲ ਦੇ ਸੂਟ ਨਾ, ਸੋਹਣੇ ਸੋਹਣੇ ਜੇ, ਠੀਕ ਹੈ ਜੀ। ਬੈਕ ਇਹਦੀ ਪਲੇਨ ਆਉਣੀ ਹੈ ਏਦਾਂ। ਇਹਦਾ ਟਾਈ ਐਂਡ ਡਾਈ ਦਾ ਨਾ ਇਫੈਕਟ ਬੜਾ ਪਿਆਰਾ ਹੈ, ਦੇਖੋ, ਠੀਕ ਹੈ ਜੀ। ਬੈਕ ਪਲੇਨ ਆਏਗੀ ਇਹਦੀ ਔਰ ਘੇਰੇ ਤੇ ਦੋ ਫਲਾਵਰਸ ਨੇ। ਦੁਪੱਟਾ ਵੀ ਇਹਦਾ ਤੁਹਾਨੂੰ ਮੈਂ ਦਿਖਾਉਣੀ, ਪਹਿਲਾਂ ਪ੍ਰਾਈਸ ਦੱਸ ਦਈਏ। ਇਹ ਜੀ ਹੈਗਾ ਜੇ 4000 ਦਾ ਸੂਟ ਆ, ਲੇਕਿਨ ਤੁਹਾਨੂੰ ਹੁਣ ਆਹ ਵਾਲਾ ਜਿਹੜਾ ਸੂਟ ਆ ਦੇਖੋ 4000 ਦਾ, ਤੁਹਾਨੂੰ ਅਸੀਂ ਬਹੁਤ ਜ਼ਿਆਦਾ ਆਫ ਦੇ ਰਹੇ ਹਾਂ। ਤੇ ਹੁਣ ਇਹ ਤੁਹਾਨੂੰ ਸਾਡੇ ਕੋਲ ਮਿਲੇਗਾ ਜੇ 34 ਦਾ, 600 ਆਫ ਕਰਤਾ ਹੈ ਡਾਇਰੈਕਟਲੀ। ਬਹੁਤ ਸੋਹਣਾ ਪੀਸ ਹੈ, 34 ਦੇ ਵਿੱਚ ਤੁਹਾਨੂੰ ਪਿਓਰ ਸਿਲਕ, ਠੀਕ ਹੈ, with tie and dye, with beautiful heavy aari work ਔਰ ਪਿਓਰ ਟੈਬੀ ਦਾ ਦੁਪੱਟਾ ਹੈ ਇਹਦੇ ਨਾਲ। ਔਰ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ। ਉਹੀ ਜਿਹੜਾ ਪੁਰਾਣਾ ਸੂਟ ਦਿਖਾਇਆ ਸੀ ਉਹਦੇ ਨਾਲ ਆ ਮਲਟੀ ਕਲਰ ਦੀ ਇਹਨੂੰ ਲੇਸ ਲਾਈ ਹੋਈ ਹੈ ਆਪਾਂ ਚਾਰੋਂ ਸਾਈਡ ਤੇ। 2.5 ਮੀਟਰ ਦੁਪੱਟਾ ਹੈ, ਖੁੱਲਾ ਡੁੱਲਾ ਪਿਓਰ ਟੈਬੀ ਦੁਪੱਟਾ ਹੈ, ਠੀਕ ਹੈ ਜੀ। ਆ ਦੇਖੋ, ਇਹਦੀ ਲੇਸ ਵੀ ਦਿਖਾ ਦਿੰਦੇ ਆ ਤੁਹਾਨੂੰ ਲੱਗ ਗਿਆ। ਦੇਖੋ, ਮਲਟੀ ਕਲਰ ਦੀ ਲੇਸ ਹੈ ਬੜੀ ਪਿਆਰੀ, ਕਿਉਂਕਿ ਇਹੀ ਇਹੀ ਵਾਲੇ ਕਲਰਸ ਜਿਹੜੇ ਆਪਾਂ ਯੂਜ਼ ਕੀਤੇ ਹੋਏ ਆ ਉਹਨਾਂ ਦੇ ਆਰੀ ਵਰਕ ਦੇ ਐਮਬ੍ਰੋਇਡਰੀ 'ਚ। 4000 ਦਾ ਸੂਟ ਹੈ, ਅੱਜ ਤੁਹਾਨੂੰ ਉਹ ਮਿਲ ਰਿਹਾ 3400 ਦਾ, ਠੀਕ ਹੈ ਜੀ। ਡਾਇਰੈਕਟ ਫਲੈਟ 600 ਆਫ ਕਰਤਾ ਤੁਹਾਨੂੰ। ਬਹੁਤ ਸੋਹਣਾ ਪੀਸ ਹੈ, ਮਿਸ ਕਰਨ ਵਾਲਾ ਨਹੀਂ ਹੈਗਾ ਜੇ। ਸਕਰੀਨਸ਼ਾਟ ਲਓ ਤੇ ਸਾਨੂੰ ਨਾਲ ਹੀ ਬਸ ਭੇਜਦੇ ਰਹੋ ਤੇ ਤੁਹਾਡੇ ਘਰੇ ਅਸੀਂ ਸੂਟ ਭੇਜ ਦਾਂਗੇ, ਠੀਕ ਹੈ। ਹੁਣ ਨੈਕਸਟ ਪੀਸ ਹੈਗਾ, ਇਹ ਵੀ ਨਾ ਉਹ ਵੀ ਚੀਜ਼ ਬੜੀ ਹਟ ਕੇ ਸੀਗੀ, ਹਟ ਕੇ ਐਮਬ੍ਰੋਇਡਰੀ, ਬਿਲਕੁਲ ਅਲੱਗ, ਕਾਪੀ ਨਹੀਂ ਮਿਲੇਗੀ ਤੁਹਾਨੂੰ ਉਹਦੀ, ਕਿਉਂਕਿ ਅਸੀਂ ਆਪਣੀ ਡਿਜ਼ਾਈਨਿੰਗ ਆਪ ਕ੍ਰੀਏਟ ਕਰਦੇ ਹਾਂ। ਆਹ ਦੇਖੋ ਹੁਣ, ਆਹ ਬਹੁਤ ਸੋਹਣਾ ਪੀਸ ਆ, ਇਹ ਕਰੇਪ ਆ, ਸੈਮੀ ਕਰੇਪ, ਠੀਕ ਹੈ। ਇਹ ਇਹਦੇ ਘੇਰੇ ਉੱਪਰ ਆਣਾ, ਠੀਕ ਹੈ। ਮੈਂ ਤੁਹਾਨੂੰ ਲਾਗੇ ਵੀ ਦਿਖਾ ਰਹੀ ਹਾਂ, ਦੂਰੋਂ ਦਿਖਾਉਣ ਨਾਲ ਥੋੜਾ ਲੁੱਕ ਪਤਾ ਲੱਗ ਜਾਂਦੀ ਹੈ ਸੂਟ ਦੀ, ਠੀਕ ਹੈ ਜੀ। ਇਹ ਚੀਜ਼ ਆਏਗੀ ਘੇਰੇ ਉੱਪਰ ਕਲਰ ਬਹੁਤ ਸੋਹਣਾ ਹੈ, ਬਲੂ ਜਿਹਾ ਕਲਰ ਹੈ। This is not green, ਹਰਾ ਰੰਗ ਨਹੀਂ ਹੈਗਾ, ਇਹ ਬਲੂ ਕਲਰ ਆ। ਇਹਦਾ ਘੇਰੇ ਦਾ ਕੰਮ ਦੇਖੋ ਤੁਸੀਂ, ਹੁਣ ਲੱਗ ਕੇ ਦਿਖਾਈ ਤੁਹਾਨੂੰ। ਆ ਦੇਖੋ, ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਹੈ। ਆ ਦੇਖੋ, ਠੀਕ ਹੈ, ਹੈਵੀ ਘੇਰਾ, ਬਹੁਤ ਸੋਹਣਾ ਪੀਸ ਹੈ, ਠੀਕ ਹੈ ਜੀ। ਔਰ ਇਹਦੀਆਂ ਬਾਹਾਂ ਵੀ ਬਣੀਆਂ ਹੋਈਆਂ, ਉਹ ਵੀ ਦਿਖਾ ਦਿੰਨੇ ਆ ਤੁਹਾਨੂੰ। ਆ ਐਦਾਂ ਬਾਹਾਂ ਤੇ ਆਏਗਾ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ, ਇਹਦੇ ਉੱਪਰ ਰੈੱਡ ਬੜਾ ਅੱਛਾ ਲੱਗ ਰਿਹਾ ਹੈ, ਠੀਕ ਹੈ, ਭੜਕਵੀਲਾ ਜਿਹਾ ਨਹੀਂ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ ਹੈ। ਔਰ ਸੈਮੀ ਕਰੇਪ ਫੈਬਰਿਕ ਹੈ, ਠੀਕ ਹੈ ਜੀ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ, ਉਹ ਹੈਗਾ ਜੇ ਡਬਲ ਡਾਈ। ਆ ਦੇਖੋ, ਬਹੁਤ ਸੋਹਣਾ ਪੀਸ ਹੈ, ਕਿਉਂਕਿ ਉਹਦੇ ਵਿੱਚ ਅਸੀਂ ਗੋਲਡਨ ਵੀ ਯੂਜ਼ ਕੀਤਾ ਹੈ ਤੇ ਅਸੀਂ ਜਿਹੜਾ ਇਦਾਂ ਦੁਪੱਟਾ ਲਗਾਇਆ, ਉਹਦੇ ਵਿੱਚ ਲੰਬੀਆਂ ਲੰਬੀਆਂ ਗੋਲਡਨ ਲਾਈਨਸ ਔਰ ਡਬਲ ਡਾਈ ਦੁਪੱਟਾ, ਔਰਗੈਂਜ਼ਾ, ਸੈਮੀ ਔਰਗੈਂਜ਼ਾ, ਪਿਓਰ ਨਹੀਂ ਹੈਗਾ, ਸੈਮੀ ਔਰਗੈਂਜ਼ਾ, ਠੀਕ ਹੈ ਜੀ। ਖੁੱਲਾ ਡੁੱਲਾ 2.5 ਮੀਟਰ, ਬਹੁਤ ਸੋਹਣਾ ਪੀਸ ਹੈ, ਇੱਕਦਮ ਅਲੱਗ ਚੀਜ਼ ਹੈ। ਤੇ ਇਹਦਾ ਵੀ ਪ੍ਰਾਈਸ ਦੱਸ ਦਈਏ ਤੁਹਾਨੂੰ, ਇਹ ਹੈਗਾ ਜੀ 29 ਦਾ, 2900 ਦਾ ਸੂਟ ਹੈ ਤੇ ਇਹ ਵੀ ਤੁਹਾਨੂੰ 500 ਆਫ ਤੇ ਦੇ ਰਹੇ ਆ। ਇਹ ਤੁਹਾਨੂੰ ਪੈਣਾ 2400 ਦਾ, ਠੀਕ ਹੈ ਜੀ। 2400 ਦਾ ਸੂਟ ਪੈ ਰਿਹਾ ਹੈ with heavy embroidery, double dye ਦੁਪੱਟਾ, ਬਹੁਤ ਸੋਹਣਾ ਪੀਸ, ਪਾਰਟੀ ਵੇਅਰ ਸੂਟ ਹੈਗਾ। ਤੁਸੀਂ ਉਦਾਂ ਵੀ ਪਾ ਸਕਦੇ ਹੋ ਕਿ ਇਦਾਂ ਦਾ ਕੰਮ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਹੈਵੀ ਹੈਵੀ ਕੰਮ ਹੋਵੇ ਕਿ ਤੁਸੀਂ ਬਾਅਦ ਵਿੱਚ ਵੇਅਰ ਨਾ ਕਰ ਸਕੋ, ਠੀਕ ਹੈ। ਇਦਾਂ ਦਾ ਸੂਟ ਹੈ ਕਿ ਤੁਸੀਂ ਉਦਾਂ ਵੀ ਓਕੇਸ਼ਨਲੀ ਵੀ ਪਾ ਸਕਦੇ ਹੋ, ਅਦਰਵਾਈਜ਼ ਵੀ ਤੁਸੀਂ ਕਿਤੇ ਆਫਿਸ ਜਾਣਾ ਹੈ ਜਾਂ ਕਿੱਦਾਂ ਦੇ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਓਨਲੀ 2400 ਦਾ ਸੂਟ ਹੈ ਜੀ ਬਸ ਇਹ, ਠੀਕ ਹੈ। ਤੇ ਸਿੰਗਲ ਸਿੰਗਲ ਪੀਸਿਸ ਨੇ, ਅਗਰ ਪਸੰਦ ਆ ਰਿਹਾ ਹੈ ਤੇ ਵੇਟ ਨਹੀਂ ਕਰਨੀ, ਬਸ ਜਲਦੀ ਬੁੱਕ ਕਰਵਾ ਲੈਣਾ ਹੈ, ਠੀਕ ਹੈ, ਕਿਉਂਕਿ ਵੀਡੀਓ ਪੈਂਦੇ ਸਾਰ ਹੀ ਸਾਨੂੰ ਰਿਵਰਟ ਆਣੇ ਸ਼ੁਰੂ ਹੋ ਜਾਂਦੇ ਨੇ, ਠੀਕ ਹੈ ਜੀ, ਤੇ ਉਹ ਬੜੀ ਜਲਦੀ ਨਿਕਲ ਜਾਂਦੇ ਨੇ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਇਹ। ਹੈਗਾ ਆ ਰਾਅ ਸਿਲਕ ਕਹਿੰਦੇ ਆ ਆਪਾਂ ਇਹਨੂੰ, ਠੀਕ ਹੈ। This is raw silk, peach ਜਿਹਾ ਕਲਰ ਹੈ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਜੀ। ਇਹਦੇ ਗਲੇ ਉੱਪਰ ਇਦਾਂ ਬਲੈਕ ਕਲਰ ਦੇ ਨਾਲ ਲਾਈਨਿੰਗ ਦੇ ਨਾਲ ਪੈਨਲ ਬਣਾਇਆ ਹੋਇਆ ਹੈ ਔਰ ਬਾਕੀ ਘੇਰੇ ਉੱਪਰ ਐਦਾਂ ਸਕਰੀਨ ਕੀਤੀ ਹੋਈ ਹੈ ਔਰ ਆ ਜਿਹੜਾ ਜ਼ਿਗਜ਼ੈਗ ਵਾਲਾ ਮੋਟਾ ਮੋਟਾ ਬਾਰਡਰ ਹੈ ਘੇਰੇ ਦੇ, ਉਹਦੇ ਥੱਲੇ ਆ ਜਾਏਗਾ ਬਾਰਡਰ ਤੇ ਔਰ ਉੱਪਰ ਐਦਾਂ ਸਕਰੀਨ ਦੇ ਫਲਾਵਰਸ ਪਾਏ ਹੋਏ ਨੇ। ਇਹ ਹੋ ਗਈ ਜੇ ਫਰੰਟ ਔਰ ਬੈਕ ਵੀ ਦਿਖਾ ਦਿੰਨੇ ਆ ਜੀ। ਬੈਕ ਤੇ ਵੀ ਸਕਰੀਨ ਦੇ ਫਲਾਵਰਸ ਨੇ। ਕੱਪੜਾ ਬੜਾ ਹੀ ਸੌਫਟ ਜਿਹਾ ਆ, ਲਾਈਨਿੰਗ ਲੱਗੇਗੀ ਇਹਨਾਂ ਥੱਲੇ। ਆ ਦੇਖੋ, this is back, very beautiful piece, ਠੀਕ ਹੈ ਜੀ। ਕਲਰ ਬੜਾ ਪਿਆਰਾ ਹੈ ਔਰ ਵਿਦ ਗੁੱਡ ਕੰਬੀਨੇਸ਼ਨ। ਐਦਾਂ ਹੀ ਆ ਜਿਹੜੀ ਚੀਜ਼ ਆ ਘੇਰੇ ਤੇ ਆਣੀ ਹੈ ਵਿਦ ਬਿਊਟੀਫੁਲ ਬਾਰਡਰ, ਠੀਕ ਹੈ ਜੀ। ਔਰ ਬਾਹਾਂ ਵੀ ਹਰ ਸੂਟ ਦੀਆਂ ਬਣੀਆਂ ਹੀ ਹੁੰਦੀਆਂ। ਤੇ ਇਹ ਜਿਹੜੀ ਚੀਜ਼ ਹੈ, ਇਹ ਆਏਗੀ ਬਾਟਮ ਉੱਪਰ, ਠੀਕ ਹੈ।
ਤੇ ਇਹਦਾ ਵੀ ਤੁਹਾਨੂੰ ਦੁਪੱਟਾ ਵੀ ਦਿਖਾ ਰਹੇ ਹਾਂ। ਸੈਮੀ ਚਿਨੌਨ ਦਾ ਦੁਪੱਟਾ ਆਏਗਾ ਇਹਦੇ ਨਾਲ, 2.5 ਮੀਟਰ ਖੁੱਲਾ ਡੁੱਲਾ, ਬੜਾ ਲਾਈਟ ਵੇਟਡ ਜਿਹਾ ਦੁਪੱਟਾ ਹੈ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਬਹੁਤ ਸੋਹਣਾ ਪੀਸ ਹੈ। ਠੀਕ ਹੈ ਜੀ, ਲਾਗਿਓਂ ਦਿਖਾ ਰਹੇ ਹਾਂ ਦੁਪੱਟਾ। ਸਕਰੀਨ ਹੈ ਔਰ ਸਾਰੀ ਦੁਪੱਟੇ ਦੇ ਬਾਰਡਰ ਤੇ ਚਾਰੇ ਸਾਈਡ ਦੇ ਉੱਪਰ ਐਦਾਂ ਬਲੈਕ ਬਲੈਕ ਕਲਰ ਦੀਆਂ ਲਾਈਨਸ ਨੇ। ਠੀਕ ਹੈ ਜੀ, ਤੇ ਇਹ ਤੁਹਾਨੂੰ ਕਾਸਟ ਕਰਨਾ ਜੇ ਆਹ ਵਾਲਾ ਸੂਟ ਹੈ ਜਿਹੜਾ, ਇਹ ਅਦਰਵਾਈਜ਼ ਤੇ ਇਹ ਆਲਮੋਸਟ 50% ਤੇ ਨਿਕਲਣਾ ਆ। ਇਹ ਸੂਟ ਤੁਹਾਨੂੰ ਕਾਸਟ ਕਰੇਗਾ ਜੇ 1800 ਦਾ ਬਸ, ਓਨਲੀ 1800 ਵਿਦ ਰਾਅ ਸਿਲਕ the suit ਆ, with beautiful screen, multi colours use ਹੋਏ ਹੋਏ ਨੇ, ਖੁੱਲਾ ਡੁੱਲਾ ਦੁਪੱਟਾ, ਡਿਜ਼ਾਈਨਰ ਸੂਟ, ਤੇ ਤੁਹਾਨੂੰ ਕਿੰਨੇ ਦਾ ਪੈਣਾ ਜੇ? ਸਿਰਫ ਤੇ ਸਿਰਫ 1800 ਰੁਪਏ ਦਾ। ਠੀਕ ਹੈ ਜੀ, ਸਿੰਗਲ ਸਿੰਗਲ ਪੀਸਿਸ ਨੇ, ਸੋ ਸੋਚਣਾ ਨਹੀਂ ਤੇ ਵੀਡੀਓ ਨਾਲ ਜੁੜੇ ਰਹਿਣਾ। ਜਿੱਦਾਂ ਦੱਸੀਦਾ ਹੈ ਕਿ ਜਿਹੜਾ ਲਾਸਟ ਪੀਸ ਆ, ਉਹ ਅਸੀਂ ਅੱਜ ਫੇਰ ਇਦਾਂ ਹੀ ਉਹੀ ਕਿ ਧਮਾਕਾ ਆਫਰ ਹੀ, ਮਤਲਬ ਸਾਡੀ ਪਾਲਿਸੀ ਹੈ ਕਿ ਜਿਹੜਾ ਸਾਡਾ ਲਾਸਟ ਪੀਸ ਹੁੰਦਾ ਆ, ਉਹ ਬਹੁਤ ਹੀ ਗੁੱਡ ਹੁੰਦਾ ਹੈ ਔਰ ਅੱਛੇ ਪ੍ਰਾਈਸ ਤੇ ਕੱਢ ਦਈਦਾ ਆ। ਡਿਜ਼ਾਈਨਰ ਪੀਸ ਹੋਏਗਾ ਕਿਉਂਕਿ clerance sale ਆ ਤੇ ਲਾਸਟ ਵਾਲਾ ਜਿਹੜਾ ਸੂਟ ਆ, ਉਹ ਬਹੁਤ ਹੀ ਅੱਛੇ ਪ੍ਰਾਈਸ ਤੇ ਕਸਟਮਰਸ ਨੂੰ ਦੇ ਦਈਦਾ ਹੈ। ਆ ਦੇਖੋ, ਇਹ ਸ਼ਿਮਰ ਆ, ਠੀਕ ਹੈ ਜੀ, ਸ਼ਿਮਰ ਫੈਬਰਿਕ ਹੈ, ਅੱਛੇ ਵਾਲਾ ਸ਼ਿਮਰ, ਐਵੇਂ ਬਿਨਾ ਮਤਲਬ ਦੀ, ਮਤਲਬ ਨਾ ਗੰਦੀ ਜਿਹੀ ਵਾਲੀ ਸ਼ਾਈਨਿੰਗ ਨਹੀਂ ਹੈਗੀ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਠੀਕ ਹੈ ਜੀ, ਆ ਦੇਖੋ, ਲਾਗੇ ਦਿਖਾ ਰਹੇ ਹਾਂ ਤੁਹਾਨੂੰ। ਆ ਦੇਖੋ, ਇਹ ਪੂਰਾ ਫਰੰਟ ਆਏਗਾ ਵਿਦ ਬਿਊਟੀਫੁਲ ਕਲਰ ਕੰਬੀਨੇਸ਼ਨ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਨੇ, ਗਲਾ ਬਣਿਆ ਹੋਇਆ ਇਹਦਾ। ਔਰ ਆ ਦੇਖੋ, ਆ ਪੂਰਾ ਥੱਲੇ ਫਰੰਟ ਜਿਹੜੀ ਹੈ ਏਦਾਂ ਔਰ ਘੇਰੇ ਉੱਪਰ ਏਦਾਂ ਬਾਰਡਰ ਆਏਗਾ। ਠੀਕ ਹੈ, ਔਰ ਬੜਾ ਨਾਈਸ ਜਿਹੇ ਵਾਲਾ ਸ਼ਿਮਰ ਹੈ ਇਹ, ਬਹੁਤ ਜ਼ਿਆਦਾ ਕਹਿੰਦੇ ਨਾ ਬਿਨਾ ਗੰਦੀ ਜਿਹੀ ਸ਼ਿਮਰ ਨਹੀਂ ਹੈਗੀ, ਉਹ ਵੀ ਆਂਦੀ ਹੈ ਮਾਰਕੀਟ 'ਚ, ਉਹ ਨਹੀਂ ਅਸੀਂ ਯੂਜ਼ ਕਰਦੇ। ਆ ਦੇਖੋ, ਜਿੱਦਾਂ ਆਪਾਂ ਖੁਦ ਵੀ ਸੋਬਰ ਸੂਟ ਪਾਈਦੇ ਆ ਤੇ ਸਭ ਨੂੰ ਸੋਬਰ ਹੀ ਦੇਈਦੇ ਆ। ਠੀਕ ਹੈ ਜੀ, ਆ ਦੇਖੋ, ਇਹ ਆਏਗੀ ਇਹਦੀ ਬੈਕ ਵਿਦ ਬਿਊਟੀਫੁਲ ਬੈਕ ਤੇ ਉੱਤੇ ਵੀ ਬਾਰਡਰ ਆਏਗਾ ਘੇਰੇ ਉੱਪਰ। ਠੀਕ ਹੈ ਜੀ, ਔਰ ਆ ਜਿਹੜੇ ਛੋਟੇ ਛੋਟੇ ਜਿਹੇ ਫਲਾਵਰਸ ਨੇ, ਇਹ ਆ ਜਾਣੇ ਆ ਬਾਟਮ ਤੇ। ਠੀਕ ਹੈ, ਇਹ ਵੀ ਪੀਸ ਬਹੁਤ ਸੋਹਣਾ ਹੈ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ, ਉਹ ਹੈਗਾ ਜੇ ਕੰਟਰਾਸਟ। ਠੀਕ ਹੈ, ਬਹੁਤ ਸੋਹਣਾ ਪੀਸ ਹੈ ਵੀ। ਆ ਦੇਖੋ, ਦੁਪੱਟਾ ਦੇਖੋ ਇਹਦਾ ਤੁਸੀਂ, ਕਿੰਨਾ ਪਿਆਰਾ ਹੈ। ਆ ਦੇਖੋ, ਖੁੱਲਾ ਡੁੱਲਾ, 2.5 ਮੀਟਰ ਕੱਟ, ਬਹੁਤ ਸੋਹਣਾ ਬਲੌਕ। ਲਾਗੇ ਦਿਖਾ ਰਹੇ ਆ ਤੁਹਾਨੂੰ। ਆ ਦੇਖੋ, ਕਲਰਸ ਜਿਹੜੇ ਲੱਗੇ ਹੋਏ ਨੇ। ਠੀਕ ਹੈ ਜੀ, ਬਹੁਤ ਸੋਹਣਾ ਪੀਸ ਹੈ ਜੀ ਇਹ ਵੀ। ਇਹ ਵੀ ਤੁਹਾਨੂੰ ਪੈ ਜਾਏਗਾ ਜੇ ਸੇਮ 1800। ਠੀਕ ਹੈ ਜੀ, ਇਹ ਸੂਟ ਵੀ ਤੁਹਾਨੂੰ ਕਾਸਟ ਕਰਨਾ ਹੈ 1800 ਦਾ ਬਸ। ਠੀਕ ਹੈ, ਕਿਉਂਕਿ ਹੁਣ ਸਿਲਕ ਉੱਪਰ ਵਾਲੇ ਜਿਹੜੇ ਪੀਸਿਸ ਨੇ ਨਾ, ਉਹ ਅਸੀਂ ਬੜੇ ਉਹਦੇ ਚ ਕੱਢ ਰਹੇ ਹਾਂ। ਅੱਛਾ, ਹੁਣ ਆਹ ਵਾਲਾ ਪੀਸ ਆ ਨਾ, ਦੇਖੋ ਜੀ, ਜਿਹੜਾ ਇਹ 50% ਆਫ ਤੇ ਜਾਣਾ ਹੈ। ਇਹ ਬਹੁਤ ਪਿਆਰਾ ਪੀਸ ਆ। ਇਹਨੂੰ ਸੈਲਫ ਦੇ ਵਿੱਚ ਉਪਾੜਾ ਸਿਲਕ ਲੱਗੀ ਹੋਈ ਹੈ, ਬਹੁਤ ਪਿਆਰੀ ਬ੍ਰਾਂਡ ਦੀ, ਐਸਕੇ ਬ੍ਰਾਂਡ ਦੀ, ਠੀਕ ਹੈ ਜੀ। 3200-3300 ਦਾ ਸੂਟ ਹੈ ਇਹ। ਸਾਡੇ ਕੋਲ ਇਹਦੇ ਨਾਲ ਦੇ ਕਲਰਸ ਨਿਕਲੇ ਨੇ, 35-3500 ਤੱਕ ਦੇ ਸੂਟ ਜਿਹੜੇ ਸਾਡੇ ਕੋਲ ਇਹਦੇ ਨਾਲ ਦੇ ਗਏ ਨੇ, ਠੀਕ ਹੈ। ਇਹਦਾ ਬਲੌਕ ਦੇਖੋ ਕਿੰਨਾ ਪਿਆਰਾ ਹੈ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਆ ਦੇਖੋ, ਠੀਕ ਹੈ ਜੀ, ਪੂਰਾ ਫਰੰਟ ਹੈਵੀ ਬਲੌਕ, ਠੀਕ ਹੈ। ਔਰ ਬੈਕ ਵੀ ਦਿਖਾ ਦਿੰਨੇ ਆ ਤੁਹਾਨੂੰ ਬਾਅਦ ਚ ਨਾ। ਇਹਦਾ ਮੈਂ ਪ੍ਰਿੰਟ ਦਿਖਾਨੀ ਆ ਤੁਹਾਨੂੰ, ਜਿਹੜਾ ਇਹਦੇ ਉੱਪਰ ਪੂਰਾ ਮਤਲਬ ਜਿਹੜਾ ਸੈਲਫ ਦਾ ਪ੍ਰਿੰਟ ਹੈ। ਆ ਦੇਖੋ, this is back. ਬਹੁਤ ਸੋਹਣਾ ਪੀਸ ਹੈ। ਆ ਦੇਖੋ, ਠੀਕ ਹੈ, ਵੈਰੀ ਬਿਊਟੀਫੁਲ ਪੀਸ। ਆ ਦੇਖੋ, ਇਹਦਾ ਬਲੌਕ ਦੇਖੋ ਕਿੰਨਾ ਪਿਆਰਾ ਹੈ, ਨੀਟ ਐਂਡ ਕਲੀਨ। ਕਲਰ ਬਹੁਤ ਸੋਹਣੇ ਯੂਜ਼ ਹੋਏ ਹੋਏ ਨੇ। ਔਰ ਬਾਟਮ ਦੇਖੋ, ਹੈ ਨਾ, ਸੈਲਫ ਦੇ ਵਿੱਚ ਆ, ਤੁਹਾਨੂੰ ਦਿਖ ਰਿਹਾ ਨਾ? ਦੇਖੋ ਕਿੰਨਾ ਪਿਆਰਾ ਜਿਹਾ ਕਲਰ ਹੈ। ਕਲਰ ਬਹੁਤ ਸੋਹਣਾ ਹੈ, ਘੀਆ ਕਲਰ ਗ੍ਰੀਨ ਮਿਕਸ ਜਿਹਾ ਹੈ ਕੁਝ, ਠੀਕ ਹੈ ਜੀ। ਐਸਕੇ ਦੀ ਉਪਾੜਾ ਹੈ, ਬਹੁਤ ਸੋਹਣੀ ਪਿਓਰ ਵਾਲੀ, ਐਸਕੇ ਦੀ ਪਿਓਰ ਵਾਲੀ ਸਿਲਕ ਹੈ ਉਪਾੜਾ। ਔਰ ਇਹਦੇ ਨਾਲ ਜਿਹੜਾ ਦੁਪੱਟਾ ਆ, ਫੁੱਲ ਟੈਬੀ ਦਾ ਦੁਪੱਟਾ, ਪਿਓਰ ਟੈਬੀ। ਆ ਦੇਖੋ, ਜਿਹੜੀ ਸ਼ੇਡਿੰਗ ਦਿੱਤੀ ਹੋਈ ਹੈ ਇਹਦੇ ਵਿੱਚ ਅਸੀਂ ਉਦਾਂ ਹੀ ਜਿੱਦਾਂ ਉਹਦੇ ਵਿੱਚ ਸੈਲਫ ਦੇ ਵਿੱਚ ਕਲਰਸ ਯੂਜ਼ ਹੋਏ ਹੋਏ ਨੇ, ਇਹਦੇ ਵਿੱਚ ਆਪਾਂ ਟਾਈ ਐਂਡ ਡਾਈ ਦੇ ਇਫੈਕਟ ਦੇ ਦਿੱਤੇ ਆ, ਜਿਹੜੇ ਕਲਰਸ ਸੈਲਫ ਪ੍ਰਿੰਟ ਵਿੱਚ ਯੂਜ਼ ਹੋਏ ਹੋਏ ਨੇ। ਆ ਦੇਖੋ ਕਿੰਨਾ ਪਿਆਰਾ ਪੀਸ ਹੈ, ਬਹੁਤ ਸੋਹਣਾ ਸੋਬਰ ਜਿਹਾ ਪੀਸ ਹੈ, ਠੀਕ ਹੈ ਜੀ। ਪਾਰਟੀ ਵੇਅਰ ਦਾ ਪਾਰਟੀ ਵੇਅਰ ਔਰ ਬਹੁਤ ਪਿਆਰੀ ਚੀਜ਼ ਹੈ, ਠੀਕ ਹੈ। ਤੇ ਇਹ ਤੁਹਾਨੂੰ ਕਾਸਟ ਕਰਨਾ ਆ ਹੁਣ, ਤੁਸੀਂ ਬਿਲੀਵ ਨਹੀਂ ਕਰੋਗੇ, ਸਿਰਫ ਤੇ ਸਿਰਫ 1800 ਰੁਪਏ ਦਾ, ਠੀਕ ਹੈ ਜੀ। ਕਿਉਂਕਿ ਤੁਹਾਨੂੰ ਪਤਾ ਜਿਨ੍ਹਾਂ ਨੇ ਇਹ ਸੂਟ ਲਿੱਤੇ ਨੇ 33, 34, 35 ਤੱਕ ਵੀ ਗਏ ਨੇ, ਡਿਪੈਂਡ ਕਰਦਾ ਸੀ ਬਲੌਕ ਦੇ ਕਲਰਸ ਕਿੰਨੇ ਯੂਜ਼ ਕੀਤੇ ਆ ਇਹਦੇ ਵਿੱਚ, ਠੀਕ ਹੈ। ਤੇ ਆਹ ਵਾਲਾ ਸੂਟ ਤੁਹਾਨੂੰ ਸਿਰਫ ਤੇ ਸਿਰਫ ਕਾਸਟ ਕਰੇਗਾ ਜੇ 1800, 1800 ਰੁਪਏ ਦਾ ਬਸ, ਠੀਕ ਹੈ ਜੀ। ਔਰ ਪਿਓਰ ਦੀ ਐਸਕੇ ਦੀ ਸਿਲਕ ਲੱਗੀ ਹੋਈ ਹੈ ਉਪਾੜਾ, ਬਹੁਤ ਵਧੀਆ ਪੀਸ ਹੈ, ਠੀਕ ਹੈ। ਅੱਛਾ, ਹੁਣ ਆਹ ਜਿਹੜਾ ਪੀਸ ਆ ਨਾ ਇੱਕ ਤੇ ਕਮਾਲ ਦੀ ਚੀਜ਼ ਹੈ, ਠੀਕ ਹੈ। ਇਹ ਅਸੀਂ ਤਿਆਰ ਕਰਵਾਇਆ ਆ। ਇਹ ਨਾ ਇਦਾਂ ਹੈ ਕਿ ਇਹ 12 ਮਹੀਨੇ ਪੈਣ ਵਾਲਾ ਪੀਸ ਆ, ਬਿਊਟੀਫੁਲ ਪੀਸ। ਆ ਦੇਖੋ, ਬਹੁਤ ਪਿਆਰਾ tie and dye pure organza, ਠੀਕ ਹੈ। ਕਲਰਸ ਦੇਖੋ, ਲੈਂਥ ਦਾ ਕੋਈ ਇਸ਼ੂ ਨਹੀਂ, ਆਰਾਮ ਨਾਲ ਲੰਬੇ ਤੋਂ ਲੰਬਾ ਬੰਦਾ ਵੀ ਇਹਨੂੰ ਆਰਾਮ ਨਾਲ ਬਣਾ ਕੇ ਪਾਏ। ਗਲੇ ਦਾ ਵਰਕ ਦਿਖਾ ਰਹੇ ਆ ਤੁਹਾਨੂੰ, ਡਿਟੇਲਿੰਗ ਕਰਾਈ ਹੋਈ ਹੈ ਲੇਸ ਦੀ। ਆ ਦੇਖੋ, ਮਲਟੀ ਕਲਰ ਦੀ ਜਿਹੜੀ ਲੇਸ ਹੁੰਦੀ ਹੈ ਉਹਦੀ ਡਿਟੇਲਿੰਗ ਹੋਈ ਹੋਈ ਹੈ, ਠੀਕ ਹੈ। ਔਰ ਤੇ ਤੁਹਾਨੂੰ ਨਾ ਜਿੱਦਾਂ ਟੇਲਰ ਤੇ ਜਾਣਾ ਹੈ ਬਸ, ਤੇ ਤੁਸੀਂ ਸਵਾਉਣਾ ਹੈ, ਕਰਾਉਣਾ ਕੁਝ ਨਹੀਂ ਪੈਣਾ। ਘੇਰੇ ਉੱਪਰ ਵੀ ਦੇਖੋ, ਇਹਦੀ ਮਲਟੀ ਕਲਰ ਦੀ ਜਿਹੜੀ ਲੇਸ ਦੇ ਨਾਲ ਡਿਟੇਲਿੰਗ ਕਰਾਈ ਹੋਈ ਹੈ, ਠੀਕ ਹੈ ਜੀ। ਬਹੁਤ ਸੋਹਣਾ ਟਾਈ ਐਂਡ ਡਾਈ, ਸੋਬਰ ਜਿਹਾ ਟਾਈ ਐਂਡ ਡਾਈ the effect ਦਿੱਤਾ ਹੋਇਆ ਇਹਨੂੰ। ਔਰ ਇਹਦੇ ਬਾਟਮ ਉੱਪਰ ਦੇਖੋ ਕਿੰਨਾ ਸੋਹਣਾ ਕੰਮ ਆ। ਆ ਦੇਖੋ, ਬਾਟਮ ਦੇ ਉੱਪਰ ਐਮਬ੍ਰੋਇਡਰੀ ਹੈ, ਠੀਕ ਹੈ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਔਰ ਆ ਜਿਹੜੀ ਸਿਲਕ ਯੂਜ਼ ਹੋਈ ਹੋਈ ਹੈ ਬਾਟਮ ਤੇ, ਆ ਦੇਖੋ, ਵੈਰੀ ਨਾਈਸ ਸਟੱਫ। ਆ ਨਹੀਂ ਹੈ ਕਿ ਗੰਦਾ ਜਿਹਾ ਹੈ, ਉਪਾੜਾ ਦਾ ਸਿਲਕ ਲੱਗਾ ਹੋਇਆ ਇਹਨੂੰ, ਕੋਈ ਸ਼ੈਂਟੂਨ ਨਹੀਂ ਹੈ, ਕੁਝ ਨਹੀਂ ਹੈ। ਦੇਖੋ ਕਿੰਨਾ ਪਿਆਰਾ ਸਟੱਫ ਹੈ, ਠੀਕ ਹੈ। ਔਰ ਇਹਦਾ ਦੁਪੱਟਾ ਦੇਖੋ, ਖੁੱਲਾ ਡੁੱਲਾ, ਫੋਰ ਸਾਈਡ ਮਲਟੀ ਕਲਰ ਦੀ ਲੇਸ, ਪੂਰਾ 2.5 ਮੀਟਰ ਕੱਟ ਦੁਪੱਟਾ ਡੋਰੀਏ ਦਾ, ਕੋਟਾ ਡੋਰੀਆ ਸੌਫਟ ਵਾਲਾ। ਦੇਖੋ, ਆਕੜਿਆ ਜਿਹਾ ਨਹੀਂ ਹੈਗਾ, ਇਹਨੂੰ ਚਾਹੇ ਮੈਂ ਏਦਾਂ ਵੀ ਕਰ ਰਹੀ ਹਾਂ, ਟਿਕ ਰਿਹਾ ਹੈ, ਕਿਉਂਕਿ ਆਕੜਿਆ ਦੁਪੱਟਾ ਨਹੀਂ ਹੈਗਾ, ਗੰਦੇ ਵਾਲਾ ਦੁਪੱਟਾ ਨਹੀਂ ਹੈ। ਬਹੁਤ ਸੋਹਣਾ ਕੋਟਾ ਡੋਰੀਆ ਦਾ ਦੁਪੱਟਾ ਹੈ, ਖੁੱਲਾ ਡੁੱਲਾ, ਔਰ ਸਾਰੇ ਦੁਪੱਟੇ ਦੇ ਆਸੇ-ਪਾਸੇ ਆਹ ਵਾਲੀ ਡਿਟੇਲਿੰਗ ਕੀਤੀ ਹੋਈ ਹੈ। ਤੇ ਅੱਜ ਇਹ ਪੀਸ ਤੁਹਾਨੂੰ ਸਿਰਫ ਤੇ ਸਿਰਫ ਪੈ ਰਿਹਾ ਹੈ, ਇਹ ਜਿਹੜਾ ਸੂਟ ਹੈ ਸਾਡੇ ਕੋਲ, ਇਹ ਹੈਗਾ ਜੇ, ਇਹਦਾ ਪ੍ਰਾਈਸ ਹੈਗਾ ਆ 2600 ਰੁਪਏ, ਠੀਕ ਹੈ। ਅੱਜ ਤੁਹਾਨੂੰ ਇਹ ਇਦਾਂ ਨਹੀਂ ਹੈ ਕਿ ਇਹ ਪੈਣਾ ਨਹੀਂ ਹੈ, ਹੋਣੀ ਹੈ ਕਿੱਦਾਂ, ਇਹ ਗਰਮੀਆਂ 'ਚ ਵੀ ਪੈਣਾ ਹੈ ਤੇ ਇਹ 12 ਮਹੀਨੇ ਪੈਣ ਵਾਲਾ ਕੱਪੜਾ ਹੈ। ਇਹ ਤੁਹਾਨੂੰ ਕਾਸਟ ਕਰੇਗਾ ਅੱਜ ਸਿਰਫ 2200 ਰੁਪਏ 'ਚ, ਠੀਕ ਹੈ ਜੀ, ਓਨਲੀ 2200, ਠੀਕ ਹੈ। ਔਰ ਲਾਸਟ ਵਾਲਾ ਪੀਸ ਜੀ, ਹੁਣ ਧਮਾਕਾ ਆਫਰ, ਰਾਮਟੈਕਸ ਦਾ ਮੈਚਿੰਗ ਕੰਬੋ। ਇਹ ਉਹ ਕੰਬੀਨੇਸ਼ਨ ਹੈ ਕਿ ਜਿਹੜਾ ਕਦੀ ਵੀ ਪੁਰਾਣਾ ਨਹੀਂ ਹੋਣਾ। ਇਦਾਂ ਨਹੀਂ ਹੈ ਕਿ ਤੁਸੀਂ ਹੁਣ ਕਹੋਗੇ ਕਿ ਆਹ ਕੰਬੀਨੇਸ਼ਨ ਆਪਾਂ ਹੁਣ ਲੈ ਲਈਏ, ਪਤਾ ਨਹੀਂ ਅੱਗੇ ਪੈਣਾ ਕਿ ਨਹੀਂ ਪੈਣਾ। ਇਹ ਤੇ ਤੁਸੀਂ ਜੋ ਮਰਜ਼ੀ ਕਰਾਓ, ਦੁਪੱਟਾ ਲੈ ਲਓ ਤੇ ਕੱਟ ਵਰਕ ਕਰਵਾ ਲਓ, ਚਾਹੇ ਤੇ ਬਾਟਮ ਤੇ ਵਰਕ ਕਰਵਾ ਲਿਓ, ਜਿੱਦਾਂ ਵੀ ਹੈ ਨਾ। ਰਾਮਟੈਕਸ ਦੀ ਇਹ ਮੈਚਿੰਗ ਕੰਬੋ ਹੈ। ਕਲਰ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ ਇਹਦਾ, ਠੀਕ ਹੈ। ਔਰ ਇਹ ਪਲੇਨ ਇਹਦੇ ਨਾਲ ਬਾਟਮ ਆਏਗੀ। ਤੁਹਾਨੂੰ ਪਤਾ ਹੈ ਕਿ ਇਹ ਅਸੀਂ ਲਾਸਟ ਜਦੋਂ ਕੱਢੇ ਸੀਗੇ ਤੇ ਅਸੀਂ 11.5, 12.5 ਦੇ ਕੱਢੇ ਨੇ, ਠੀਕ ਹੈ। ਇਹ ਵਾਲਾ ਜਿਹੜਾ ਪੀਸ ਆ, ਇਹ ਤੁਹਾਨੂੰ ਹੁਣ ਪੈ ਰਿਹਾ 1100, ਤੇ ਇਹ ਤੁਹਾਨੂੰ ਪੀਸ ਪੈਣਾ ਆ, ਆਹ ਵਾਲਾ ਜਿਹੜਾ ਲਾਸਟ ਪੀਸ ਹੈਗਾ ਧਮਾਕਾ ਆਫਰ, ਰਾਮਟੈਕਸ ਮੈਚਿੰਗ ਕੰਬੋ ਪਸ਼ਮੀਨਾ, ਪਿਓਰ ਪਸ਼ਮੀਨਾ, ਇਹ ਤੁਹਾਨੂੰ ਪੈਣਾ ਜੀ 1100 ਦਾ, ਬਸ ਤੇ ਬਸ ਓਨਲੀ 1100, ਠੀਕ ਹੈ ਜੀ। ਹਲੇ ਸਾਡੇ ਕੋਲ ਨਾ ਪਾਰਟੀ ਸੂਟਸ ਜਿਹੜੇ ਹੈਗੇ ਨੇ, ਅਵੇਲੇਬਲ ਹੈਗੇ ਨੇ ਹਲੇ, ਲੇਕਿਨ ਅਸੀਂ ਜਿਹੜੀ ਵੀਡੀਓ ਆ ਨਾ, ਉਹਨੂੰ ਇੰਨਾ ਲੰਬਾ ਨਹੀਂ ਕਰ ਸਕਦੇ ਕਿ ਇੱਕੋ ਵੀਡੀਓ ਦੇ ਵਿੱਚ ਹੀ ਅਸੀਂ ਸਾਰਾ ਕੁਝ ਕਵਰ ਕਰ ਲਈਏ, ਠੀਕ ਹੈ। ਨੈਕਸਟ ਵੀਡੀਓ ਦੇ ਵਿੱਚ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਡੇ ਆਪਣੇ ਬੁਟੀਕ ਸੂਟਸ ਨੇ, ਸਿਲਕ ਦੇ ਉੱਪਰ ਪਾਰਟੀ ਵੇਅਰ ਸੂਟਸ ਨੇ ਜਿਹੜੇ, ਠੀਕ ਹੈ, ਉਹਨਾਂ ਨੂੰ ਕਵਰ ਅਪ ਕਰੀਏ। ਹੁਣ ਜਿਹੜੀ ਉਹ ਵੀਡੀਓ ਆਏਗੀ, today is Thursday and Friday, Saturday ਵਾਲੀ ਜਿਹੜੀ ਕੋਸ਼ਿਸ਼ ਕਰਾਂਗੇ ਵੀਡੀਓ ਚਾਹੇ ਥੋੜੀ ਲੰਬੀ ਚਲੀ ਜਾਏ, ਲੇਕਿਨ ਉਹਦੇ 'ਚ ਜਿਹੜੇ ਵੀ ਹੁਣ ਕਲੀਅਰੈਂਸ, ਅਸੀਂ ਜਿੱਦਾਂ ਕਲੀਅਰੈਂਸ ਕਰਨੀ ਹੈ ਜਿਹੜੇ ਜਿਹੜੇ ਪੀਸਿਸ ਦੀ, ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਪੂਰੇ ਦੇ ਪੂਰੇ ਦਿਖਾ ਦਈਏ, ਠੀਕ ਹੈ। ਫਿਰ ਨੈਕਸਟ ਵੀਕ ਕੁਝ ਨਵੀਂ ਚੀਜ਼, ਕੁਝ ਨਵੇਂ ਆਫਰਸ ਦੇ ਨਾਲ ਤੁਹਾਡੇ ਨਾਲ, ਮਤਲਬ ਇਦਾਂ ਹੈ ਕਿ ਮੰਥ ਤੁਹਾਨੂੰ ਹਰ ਵੀਕ ਕੁਝ ਨਾ ਕੁਝ ਵੀਡੀਓ ਦੇ ਵਿੱਚ ਅਸੀਂ ਕੁਝ ਨਾ ਕੁਝ ਦਿਖਾਉਂਦੇ ਰਵਾਂਗੇ। ਕੁਝ ਨਵੇਂ ਪੀਸਿਸ ਆਏ ਨੇ ਜਾਂ ਅਸੀਂ ਕਿਸੇ ਲਈ ਕੁਝ ਕ੍ਰੀਏਟਿਵ ਕੀਤਾ ਹੈ, ਜਿੱਦਾਂ ਸਾਡੇ ਕੋਲ ਹੈਂਡ ਪੇਂਟ ਦਾ ਸਾਡਾ ਬਹੁਤ ਸੋਹਣਾ ਸਾਡੇ ਕੋਲ ਡਿਜ਼ਾਈਨਸ ਹੁੰਦੇ ਨੇ, ਅਲੱਗ ਪੀਸਿਸ ਹੁੰਦੇ ਨੇ। ਉਹਦੇ ਵਾਸਤੇ ਨਾ ਤੁਸੀਂ ਸਾਡਾ YouTube channel ਖੋਲਿਓ। ਮੈਂ ਰੀਸੈਂਟਲੀ ਇੱਕ ਬੜਾ ਸੋਹਣਾ ਡਾਰਕ ਪਰਪਲ ਕਲਰ ਦਾ ਇੱਕ ਸੂਟ ਸਾਡਾ ਰੈਡੀ ਹੋਇਆ, ਉਹ ਬਾਹਰ ਜਾਣਾ ਹੈ, ਉਹ ਤੇ ਹੈਂਡ ਪੇਂਟ ਕਰਵਾਇਆ ਹੈ, ਠੀਕ ਹੈ। ਡਿਜ਼ਾਈਨ ਚਾਹੇ ਕਸਟਮਰਸ ਦਾ ਸੀਗਾ, ਕਿਉਂਕਿ ਕਈ ਵਾਰੀ ਅਸੀਂ ਬੋਲਦੇ ਹੁੰਦੇ ਨਾ ਕਸਟਮਰਸ ਦੇ ਡਿਜ਼ਾਈਨ ਹੀ ਜਿਹੜੇ ਸਾਡੇ ਅਸੀਂ ਕਸਟਮਾਈਜੇਸ਼ਨ ਕਰਦੇ ਹਾਂ ਤਾਂ ਸਾਨੂੰ ਇੰਨੇ ਅੱਛੇ ਲੱਗਦੇ, ਉਹਦੇ ਨਾਲ ਦੇ ਅਸੀਂ ਹੋਰ ਪੀਸਿਸ ਤਿਆਰ ਕਰ ਲਈਦੇ ਆ, ਠੀਕ ਹੈ ਜੀ। ਸੋ ਉਹ ਬਹੁਤ ਸੋਹਣਾ ਪੀਸ ਤਿਆਰ ਹੋ ਕੇ ਆਇਆ, ਉਹ ਸਾਡਾ ਤੁਸੀਂ YouTube ਦੇ ਚੈਨਲ ਤੇ ਜਾਇਓ, ਦੇਖਿਓ, ਤਾਂ ਹੀ ਦਿਖਣਾ ਹੈ, ਤਾਂ ਹੀ ਤੁਹਾਨੂੰ ਸਾਡੇ ਅਪਡੇਟਸ ਆਉਣੇ ਆ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਜੀ। ਬੇਨਤੀ ਹੈ ਜੀ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਤੁਸੀਂ ਜਦੋਂ ਕਮੈਂਟਸ ਕਰਦੇ ਹੋ, ਕਈ ਵਾਰੀ ਕਮੈਂਟ ਕਰਦੇ ਹੋ ਪਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ, ਸੋ ਉਹ ਤੁਸੀਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਵੀ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਨਵੀਆਂ-ਨਵੀਆਂ ਵੀਡੀਓਜ਼ ਜਿਹੜੀਆਂ ਨੇ ਤੇ ਨਵੀਆਂ-ਨਵੀਆਂ ਆਫਰਸ ਨੇ ਜਿਹੜੀਆਂ, ਉਹ ਤੁਹਾਨੂੰ ਦਿਖਦੀਆਂ ਰਹਿਣ, ਠੀਕ ਹੈ ਜੀ। ਅੱਛਾ ਹਾਂ ਸੱਚ, ਮੈਨੂੰ ਕਹਿੰਦੇ ਸੀਗੇ ਜਿਹੜਾ ਸੂਟ ਤੁਸੀਂ ਪਾਇਆ ਹੁੰਦਾ ਹੈ ਉਹਦੇ ਬਾਰੇ ਵੀ ਦੱਸਿਆ ਕਰੋ ਕਿ ਉਹਦੇ ਨਾਲ ਦੇ ਸੂਟਸ ਦਿਖਾਇਆ ਕਰੋ। ਇੱਕ ਵੀਡੀਓ ਨੈਕਸਟ ਵੀਕ ਜਿਹੜੀ ਮੈਂ ਕੱਢਾਂਗੇ ਅਸੀਂ, ਉਹਦੇ 'ਚ ਤੁਹਾਨੂੰ ਇਦਾਂ ਦੇ ਸੂਟ ਹੀ ਦਿਖਾਵਾਂਗੇ। ਇਹ ਤੁਹਾਨੂੰ ਪੂਰਾ ਦਿਖਾ ਰਹੀ ਹੁਣ ਮੈਂ ਆਹ ਸੂਟ। ਅੱਛਾ, ਇਹ ਹੈਗਾ ਜੀ, this is emboss plus foil, ਠੀਕ ਹੈ। ਐਮਬੋਸ ਹੋਇਆ ਹੋਇਆ ਹੈ ਦੁਪੱਟੇ ਦੇ, ਪਿਓਰ ਟੈਬੀ ਦਾ ਦੁਪੱਟਾ ਜੇ ਆ ਦੇਖੋ, ਠੀਕ ਹੈ। ਐਮਬੋਸ ਦਾ ਕੰਮ ਹੋਇਆ ਹੋਇਆ ਹੈ ਔਰ ਪਲੱਸ ਫੋਇਲ, ਆ ਦੇਖੋ, ਦੋ ਡਬਲ ਕਲਰ ਦੇ ਫੋਇਲ ਲੱਗੇ ਹੋਏ ਨੇ ਇਹਦੇ ਵਿੱਚ। ਤੇ ਇਹ ਸੂਟ ਬਣਾਏ ਹੋਏ ਮੈਨੂੰ ਆਲਮੋਸਟ 3-4 ਸਾਲ ਹੋ ਗਏ ਆ। ਜਿੱਦਾਂ ਮੇਰੇ ਕੋਲ ਕਈ ਕਸਟਮਰਸ ਆਉਂਦੇ ਨੇ ਤੇ ਪੁੱਛਦੇ ਹੁੰਦੇ ਨੇ ਕਿ ਇਹਨਾਂ ਨੂੰ ਕੁਝ ਹੋਏਗਾ ਤੇ ਨਹੀਂ। ਦੇਖੋ, ਅਗਰ ਤੁਸੀਂ ਕੇਅਰ ਕਰ ਰਹੇ ਹੋ ਨਾ ਕੱਪੜੇ ਦੀ ਤੇ ਕੁਝ ਨਹੀਂ ਹੁੰਦਾ। ਇਹਦਾ ਇਦਾਂ ਹੀ ਫਰੰਟ ਬਣਿਆ ਹੋਇਆ, ਦੇਖੋ ਪੂਰੇ ਫਰੰਟ ਦੇ ਉੱਪਰ ਇਦਾਂ ਹੀ ਹੈ ਔਰ ਸਾਈਡਾਂ ਦੇ ਉੱਪਰ ਇਦਾਂ ਹੀ ਪੈਨਲ ਜਿਹੜਾ ਫੋਇਲ ਦੇ ਨਾਲ ਕਵਰ ਕੀਤਾ ਹੋਇਆ ਹੈ। ਹੈਵੀ ਸੂਟ ਹੈ ਇਹ। ਤੇ ਇਹ ਆਰਾਮ ਦੇ ਨਾਲ ਤੁਸੀਂ ਕਿਤੇ ਜੌਬ ਤੇ ਵੀ ਜਾਣਾ ਹੈ ਵੇਅਰ ਕਰ ਸਕਦੇ ਹੋ, ਕਿਸੇ ਛੋਟੀ ਮੋਟੀ ਬਰਥਡੇ ਪਾਰਟੀ ਤੇ ਜਾਣਾ ਹੈ ਜਾਂ ਕੋਈ ਨਾਰਮਲ ਗੈਟ ਟੂਗੇਦਰ ਤੇ ਜਾਣਾ ਹੈ ਤੇ ਉਦੋਂ ਵੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਨੈਕਸਟ ਵੀਕ ਆਪਾਂ ਇੱਕ ਵੀਡੀਓ ਪਾਵਾਂਗੇ ਜਿਹਦੇ ਵਿੱਚ ਤੁਹਾਨੂੰ ਫੋਇਲ ਔਰ ਆ ਜਿਹੜਾ ਵਰਕ ਆ ਫੋਇਲ ਮਾਰਬਲ ਤੇ ਮਤਲਬ ਹੁਣ ਕੀ ਕਰਿਆ ਕਰਾਂਗੇ ਕਿ ਹਰ ਵੀਕ ਦੀ ਜਿਹੜੀ ਵੀਡੀਓ 'ਚ ਤੁਹਾਡੀ ਜਿਹੜੀ ਸਾਡੀ ਦਾ ਬਲੌਕ ਵਾਲੀ ਕਲੈਕਸ਼ਨ ਇੱਕ ਦਿਨ ਹੋ ਗਈ, ਪੇਂਟ ਵਾਲੀ ਕਲੈਕਸ਼ਨ ਇੱਕ ਦਿਨ ਦਿਖਾਤੀ, ਫੋਇਲ ਕਲੈਕਸ਼ਨ ਇੱਕ ਦਿਨ ਦਿਖਾਤੀ, ਠੀਕ ਹੈ, ਮਿਲਕੀ ਦੀ ਕਲੈਕਸ਼ਨ ਵੀ ਤੁਹਾਨੂੰ ਇੱਕ ਦਿਨ, ਇਦਾਂ ਕਰਕੇ ਜੋ ਜੋ ਸਾਡੇ ਕੋਲ ਅਲੱਗ-ਅਲੱਗ ਵੈਰਾਈਟੀ ਹੈਗੀ ਹੈ, ਮਿਕਸ ਨਹੀਂ ਕਰਨੀ, ਇੱਕ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਚਾਰ ਪੰਜ ਪੰਜ ਸੂਟ ਅਸੀਂ ਦਿਖਾ ਦਿਆ ਕਰਾਂਗੇ, ਠੀਕ ਹੈ ਜੀ। ਸੋ ਮੈਨੂੰ ਲੱਗਦਾ ਅੱਜ ਵਾਸਤੇ ਇੰਨਾ ਹੀ ਬਹੁਤ ਹੈ ਜੀ। ਤੇ ਤੁਹਾਨੂੰ ਲਾਸਟ ਸਾਰੇ ਪੀਸਿਸ ਦਿਖਾਤੇ। ਆਹ ਸੂਟ ਹੈ ਜੀ, ਇਹ ਹੈਗਾ ਆ ਕਾਟਨ ਦਾ ਸੂਟ ਹੈ, ਠੀਕ ਹੈ। ਔਰ ਬਲੈਕ ਔਰ ਬੇਸ ਇਹਦਾ ਬਲੈਕ, ਉਹਦੇ ਉੱਪਰ ਵਾਈਟ ਵਾਈਟ ਚੈੱਕਸ ਨੇ ਤੇ ਗਲੇ ਉੱਪਰ ਇਦਾਂ ਇਹਦੇ ਐਮਬ੍ਰੋਇਡਰੀ ਹੈ, ਠੀਕ ਹੈ। ਆ ਦੇਖੋ, ਇਦਾਂ ਫਰੰਟ ਆਏਗਾ ਇਹਦਾ, ਖੁੱਲਾ ਡੁੱਲਾ ਪੀਸ ਬਣਨਾ ਹੈ, ਬਸ ਇਹਦੇ ਫਰੰਟ ਉੱਪਰ ਹੀ ਕੰਮ ਹੈਗਾ। ਪਿਓਰ ਕਾਟਨ ਨਹੀਂ ਹੈ ਇਹ, ਇਹਦੇ ਚ ਮਿਕਸਿੰਗ ਹੋਏਗੀ, ਝੂਠ ਬੋਲ ਕੇ ਆਪਾਂ ਨਹੀਂ ਕਰਦੇ। This is not pure cotton, ਠੀਕ ਹੈ। ਤੇ ਆ ਜਿਹੜਾ ਸੂਟ ਆ ਤੁਹਾਨੂੰ ਸਿਰਫ ਤੇ ਸਿਰਫ ਕਾਸਟ ਕਰਨਾ ਹੈ ਅੱਜ 350 ਦਾ, ਬਸ ਓਨਲੀ 350, ਠੀਕ ਹੈ ਜੀ। ਆ ਦੇਖੋ ਲਾਸਟ ਪੀਸ, ਇੱਕ ਉਹ ਤੁਹਾਨੂੰ ਰਾਮਟੈਕਸ ਦਾ ਅਸੀਂ ਦੱਸਤਾ ਹੈ ਔਰ ਇੱਕ ਆ ਜਿਹੜਾ ਲਾਸਟ ਪੀਸ ਹੈ, ਓਨਲੀ 350, 350 ਦਾ ਸੂਟ ਆ ਬਸ ਇਹ, ਠੀਕ ਹੈ। ਦੁਪੱਟਾ ਇਹਦੇ ਨਾਲ ਨਹੀਂ ਹੈਗਾ, ਉਹ ਨਾਰਮਲੀ ਕਾਲਾ ਦੁਪੱਟਾ ਸਾਡੇ ਕੋਲ ਪਿਆ ਹੀ ਹੁੰਦਾ ਸਾਡੇ ਘਰਾਂ 'ਚ। ਤੇ ਅੱਜ ਵਾਸਤੇ ਇੰਨਾ ਹੀ ਜੀ। ਤੇ ਜਦੋਂ ਸਾਡੀ ਵੀਡੀਓ ਦੇਖਦੇ ਹੁੰਦੇ ਹੋ, ਪਲੀਜ਼ ਉਹਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਉਹ ਇੱਕ ਫੇਵਰ ਹੀ ਹੁੰਦਾ ਹੈ ਤੁਹਾਡਾ ਸਾਡੇ ਵਾਸਤੇ, ਉਹ ਜ਼ਰੂਰ ਕਰਿਆ ਕਰੋ ਜੀ, ਠੀਕ ਹੈ ਜੀ। ਇੱਦਾਂ ਹੀ ਬਸ ਜੁੜੇ ਰਹੋ ਸਾਡੇ ਨਾਲ। ਹੈਪੀ ਸ਼ਾਪਿੰਗ ਵਿਦ ਅਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।